ਅਸੀਂ ਨਵਾਂ ਸ਼ਹਿਰ ਦੇ ਇਸ ਵਕਤ ਬੰਗਾ ਰੋਡ ਤੇ ਸਥਿਤ ਜਿਹੜਾ ਖੇਤੀਬਾੜੀ ਦਫ਼ਤਰ ਆ, ਉਸ ਦੇ ਬਾਹਰ ਮੌਜੂਦ ਆ। ਇਸ ਦੇ ਬਾਹਰ ਇਸ ਜਗ੍ਹਾ ਦੇ ਉੱਤੇ ਬਹੁਤ ਵੱਡੇ ਵੱਡੇ ਪਹਿਲਾਂ ਕੂੜੇ ਦੇ ਢੇਰ ਸੀਗੇ, ਜਿਹੜੇ ਸੜਕ ਦੇ ਵਿਚਕਾਰ ਆ ਜਾਂਦੇ ਸੀਗੇ, ਤੇ ਇੱਥੋਂ ਦੇ ਜਿਹੜੇ ਟੈਕਸੀ ਭਾਈਚਾਰੇ ਵਾਲੇ ਡਰਾਈਵਰ ਆ, ਸਾਰਿਆਂ ਨੇ ਰਲ ਮਿਲ ਕੇ ਇਹਨੂੰ ਸਾਫ਼ ਕਰਾਇਆ। ਤੇ ਭਾਜੀ, ਕਿੰਨੇ ਕੁ ਦਿਨ ਹੋਏ ਤੁਹਾਨੂੰ ਇਹਨੂੰ ਸਫਾਈ?
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਇਹ ਸਾਨੂੰ ਹੋ ਗਿਆ ਅੱਜ 7-8 ਦਿਨ ਜੀ। ਇੱਥੇ ਬਹੁਤ ਗੰਦ ਸੀਗਾ, ਮੀਂਹ ਜਦੋਂ ਪੈਂਦਾ ਸੀ ਉਦੋਂ ਵੀ ਪ੍ਰੋਬਲਮ ਆਉਂਦੀ ਸੀ। ਬੱਚੇ ਦੋ ਤਿੰਨ ਵਾਰੀ ਡਿੱਗੇ ਆ। ਜਦੋਂ ਇੱਕ ਦਿਨ ਪਰਸੋਂ ਲੜਕੀ ਡਿੱਗੀ, ਉਸ ਤੋਂ ਬਾਅਦ ਅਸੀਂ ਫੈਸਲਾ ਲਿਆ ਅਸੀਂ ਇੱਥੋਂ ਕੂੜਾ ਚੁਕਾ ਕੇ ਬੰਦ ਕਰਾਵਾਂਗੇ, ਕਿਉਂ ਬੱਚੇ ਲੰਘ ਰਹੇ ਆ, ਬਾਕੀ ਵੀ ਲੰਘ ਰਹੇ, ਦੁਕਾਨਾਂ ਵਾਲੇ ਕੀ, ਅਸੀਂ ਬਹਿੰਦੇ ਇੱਥੇ ਟੈਕਸੀ ਸਟੈਂਡ ਤੇ, ਸਾਨੂੰ ਬਹੁਤ ਪ੍ਰੋਬਲਮ ਸੀ, ਸਾਨੂੰ ਬੈਠ ਨਹੀਂ ਹੁੰਦਾ ਸੀ ਇੱਥੇ।
ਤੇ ਤੁਹਾਨੂੰ ਪ੍ਰਸ਼ਾਸਨ ਵੱਲੋਂ ਕੋਈ ਮਦਦ?
ਪ੍ਰਸ਼ਾਸਨ ਵੱਲੋਂ ਸਾਨੂੰ ਕੋਈ ਮਦਦ ਨਹੀਂ ਸੀ। ਸਾਨੂੰ ਐਗਰੀਕਲਚਰ ਵਾਲਿਆਂ ਨੇ ਕਿਹਾ ਵੀ ਤੁਸੀਂ ਸਾਫ਼ ਕਰ ਲਓ, ਇਹ ਜਗ੍ਹਾ ਸਾਡੇ ਹਿੱਸੇ ਆਈ ਓ ਆ, ਤੇ ਖੇਤੀਬਾੜੀ ਵਾਲਿਆਂ ਨੇ ਕਿਹਾ ਵੀ ਤੁਸੀਂ ਸਾਫ਼ ਕਰੋ, ਅਸੀਂ ਤੁਹਾਡੇ ਨਾਲ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪਾਂ ਸਾਰੇ ਚਾਹੁੰਦੇ ਆ ਵੀ ਸਾਡਾ ਸ਼ਹਿਰ ਸਾਫ਼ ਸੁਥਰਾ ਹੋਵੇ, ਸਾਡਾ ਆਲਾ ਦੁਆਲਾ ਸਾਫ਼ ਸੁਥਰਾ ਹੋਵੇ, ਪਰ ਆਪਾਂ ਘਰਾਂ ਦੀ ਸਫਾਈ ਤਾਂ ਕਰ ਲੈਂਦੇ ਆ। ਘਰਾਂ ਤੋਂ ਸਫਾਈ ਕਰਕੇ ਆਪਾਂ ਕਦੀ ਤਾਂ ਸਾਡੇ ਦੀ ਕਹਾਵਤ ਹੈ ਵੀ ਨੱਕ ਨਾਲ ਲਾ ਕੇ ਮੂੰਹ ਨੂੰ ਲਾ ਲੈਂਦੇ ਆਪਾਂ, ਤੇ ਉਹ ਘਰਾਂ 'ਚੋਂ ਕੂੜਾ ਕੱਢ ਕੇ ਆਪਾਂ ਸੜਕਾਂ ਦੇ ਆਲੇ ਦੁਆਲੇ ਸੁੱਟ ਦਿੰਦੇ ਜਾਂ ਖਾਲੀ ਪਲਾਟਾਂ ਵਿੱਚ ਸੁੱਟ ਦਿੰਦੇ ਆ। ਇੱਥੇ ਬੰਗਾ ਰੋਡ ਦੇ ਉੱਤੇ ਦੇਖਿਆ ਕਿ ਵਰਸੇ ਨੂੰ ਸੈਰ ਕਰਨ ਆਈਦਾ ਜਾਂ ਉੱਦਾਂ ਇੱਥੇ ਲੰਘੀਦਾ, ਇੱਥੇ ਨੱਕ ਦੇ ਉੱਤੇ ਰੁਮਾਲ ਦੇ ਕੇ ਲੰਘਣਾ ਪੈਂਦਾ ਸੀ। ਸੋ ਸਾਡੇ ਡਰਾਈਵਰ ਭਾਈਚਾਰੇ ਨੇ, ਟੈਕਸੀ ਯੂਨੀਅਨ ਵਾਲੇ ਨੇ ਬੜੀ ਮਿਹਨਤ ਕੀਤੀ। ਇੱਥੇ ਪਹਿਲਾਂ ਮਿੱਟੀ ਪਵਾਈ, ਮਿੱਟੀ ਪਵਾ ਕੇ ਮੈਂ ਦੇਖਿਆ ਇਹ ਰਾਤ ਨੂੰ ਇੱਥੇ ਬੈਠੇ ਹੁੰਦੇ ਆ ਤੇ ਸਵੇਰੇ ਸਾਝਰੇ ਤੜਕੇ ਜਿਹੜੇ ਕੋਈ ਬੰਦਾ ਕੂੜਾ ਸੁੱਟਣਾ, ਉਹਨੂੰ ਹੱਥ ਜੋੜਦੇ, ਭਾਈ ਇੱਥੇ ਕੂੜਾ ਨਾ ਸੁੱਟੋ। ਤੇ ਅਸੀਂ ਤਾਂ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਇੱਦਾਂ ਕੂੜਾ ਆਪਾਂ ਨਾ ਸਿੱਟੀਏ, ਕਿਉਂਕਿ ਕਮੇਟੀ ਵਾਲੇ ਨੇ ਘਰ ਘਰ ਕੂੜਾ ਚੱਕਣ ਲਈ ਗੱਡੀਆਂ ਲਾਈਆਂ ਹੋਈਆਂ। ਕੋਈ 50, 60, 70 ਰੁਪਈਏ ਕੋਈ ਵੱਡੀ ਗੱਲ ਨਹੀਂ। ਜੇ ਕੋਈ 70 ਰੁਪਈਏ ਲੈਂਦੇ ਆ ਮਹੀਨੇ ਬਾਅਦ, ਤਾਂ ਘਰੋਂ ਕੂੜਾ ਚੱਕ ਕੇ ਲੈ ਕੇ ਜਾਂਦੇ ਆ, ਉਹ ਵਧੀਆ ਗੱਲ ਆ। ਉਹ ਸਿੱਧਾ ਕੂੜਾ ਡੰਪ ਤੇ ਜਾਊਗਾ, ਇਹਦਾ ਸੜਕਾਂ ਉੱਤੇ ਗੰਦ ਨਹੀਂ ਪਊਗਾ। ਜੇ ਘਰ ਕੋਈ ਮੱਛਰ ਦੇ ਨਾਲ, ਮੱਖੀ ਦੇ ਨਾਲ ਕੋਈ ਬੱਚਾ ਬਿਮਾਰ ਹੋ ਜਾਵੇ, ਉੱਥੇ ਡਾਕਟਰ ਹਜ਼ਾਰਾਂ ਰੁਪਈਏ ਲੈ ਲੈਂਦੇ ਆ, ਪਰ ਅਸੀਂ 60-70 ਰੁਪਈਏ ਦੇਣ ਦੀ ਖਾਤਰ ਉਹ ਕੂੜਾ ਚੱਕ ਕੇ ਆਪਾਂ ਸੜਕਾਂ ਤੇ ਸੁੱਟ ਦਿੰਦੇ ਆ, ਤੇ ਉਹ ਬਹੁਤ ਬਹੁਤ ਵਧੀਆ ਗੱਲ ਨਹੀਂ। ਆਪਾਂ ਵਧੀਆ ਨਾਗਰਿਕ ਬਣੀਏ ਤੇ ਇੱਦਾਂ ਕੂੜਾ ਸੁੱਟਣ ਤੋਂ ਪਰਹੇਜ਼ ਕਰੀਏ ਤੇ ਜਿਹੜੇ ਕੂੜਾ ਚੱਕਣ ਵਾਲੇ ਸਫਾਈ ਕਰਮਚਾਰੀ ਆ, ਉਹਨਾਂ ਨੂੰ ਦਈਏ ਗੱਡੀ, ਸਿਰਫ ਗੱਡੀ ਵਾਲਿਆਂ ਨੂੰ। ਜਿਹੜੇ ਦੂਸਰੇ ਘਰਾਂ 'ਚ ਚੱਕਦੇ ਆ ਬੰਦੇ, ਉਹ ਵੜ ਕੇ ਉਹ ਵੀ ਸੜਕਾਂ ਤੇ ਸੁੱਟ ਦਿੰਦੇ ਆ। ਇਸ ਕਰਕੇ ਮੈਂ ਤਾਂ ਬੇਨਤੀ ਕਰਦਾ ਵੀ ਇੱਦਾਂ ਕੂੜਾ ਨਾ ਸਿੱਟੀਏ ਆਪਾਂ। ਇਹ ਡਰਾਈਵਰ ਭਾਈਚਾਰੇ ਨੇ ਬਹੁਤ ਮਿਹਨਤ ਕੀਤੀ ਇੱਥੇ। ਮੈਂ ਦੇਖਦਾ ਸਵੇਰੇ ਸਵੇਰੇ ਅਸੀਂ ਆਈਦਾ ਕਿ ਔਰ ਬੂਟਿਆਂ ਦੀ ਸੇਵਾ ਕਰਨ ਆਈਦਾ, ਤੇ ਇਹਨਾਂ ਨੇ ਬੂਟੇ ਵੀ ਲਾਏ ਆ ਤੇ ਜੋ ਇਹ ਵਾਤਾਵਰਨ ਸਾਡਾ ਵਿਗਾੜ ਹੋ ਰਿਹਾ, ਉਹਦੇ ਲਈ ਆਪਾਂ ਸਾਰੇ ਯਤਨ ਕਰੀਏ, ਕਿਉਂਕਿ ਡਿਵਾਈਡਰਾਂ ਉੱਤੇ ਜਦ ਅਸੀਂ ਬੂਟੇ ਲਾਏ ਸ਼੍ਰੀ ਰਾਮਦਾਸ ਸੋਸਾਇਟੀ ਵਾਲੇ, ਮੈਂ ਇੱਕ ਦਿਨ ਦੇਖਿਆ ਸਵੇਰੇ ਸਵੇਰੇ ਸਾਡੇ ਡਰਾਈਵਰ ਭਾਈਚਾਰੇ ਤੇ ਪਾਣੀ ਪਾਉਣ ਲੱਗੇ ਹੋਏ ਸੀ। ਮੈਂ ਇਹਨਾਂ ਕੋਲ ਰੋਕ ਕੇ ਬੜੀ ਮੈਨੂੰ ਵਧੀਆ ਗੱਲ ਲੱਗੀ ਇਹਨਾਂ ਦੀ, ਕਹਿੰਦੇ ਸਾਡੇ ਕੋਲ ਟੂਟੀ ਲੱਗ ਗਈ, ਅਸੀਂ ਪਾਣੀ ਵੀ ਪਾਇਆ ਕਰਾਂਗੇ। ਸੋ ਆਪਾਂ ਸਾਰੇ ਹੀ ਇਹ ਯਤਨ ਕਰੀਏ ਤੇ ਆਪਾਂ ਆਪਣਾ ਵਾਤਾਵਰਨ ਨੂੰ ਸਾਫ਼ ਸੁਥਰਾ ਰੱਖੀਏ ਤੇ ਸ਼ਹਿਰ ਨੂੰ ਹਰਾ ਭਰਾ ਸੁੰਦਰ ਬਣਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।